ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਤਿਹਾਸਕ ਨਗਰੀ ਪਿੰਡ ਹੇਰਾਂ ਵਿੱਚ ਖੜੇ ਆ ਤੇ ਜਗਰਾਉਂ, ਰਾਏਕੋਟ, ਸੁਧਾਰ, ਇਹਨਾਂ ਹਲਕਿਆਂ ਦੇ ਵਿੱਚ ਇੱਕ ਬੜੀ ਖੁਸ਼ੀ ਵਾਲੀ ਖਬਰ ਆ। ਤੇ ਆਪਣੇ ਕਿਉਂਕਿ ਨੇੜੇ ਤੇੜੇ ਬਹੁਤ ਕਮੀ ਮਹਿਸੂਸ ਹੁੰਦੀ ਸੀਗੀ ਇਹ ਚੀਜ਼ਾਂ ਦੀ। ਤੇ ਪਿੰਡ ਹੇਰਾਂ ਦੇ ਵਿੱਚ NRI ਵੀਰ ਵਿਦੇਸ਼ਾਂ ਤੋਂ ਆਏ ਨੇ ਤੇ ਉਹਨਾਂ ਨੇ ਆ ਕੇ ਇੱਥੇ ਆਪਣਾ ਕੰਮ ਸ਼ੁਰੂ ਕੀਤਾ। ਕੰਮ ਕੀ ਸ਼ੁਰੂ ਕੀਤਾ ਵਾ ਵੀ ਸਿਹਤ ਸੇਵਾਵਾਂ ਨੂੰ ਦੇਖਦੇ ਹੋਏ ਵੀ, ਸਿਹਤ ਨੂੰ ਦੇਖਦੇ ਹੋਏ ਵੀ ਇੱਕ ਚੰਗਾ ਕਦਮ ਪੁੱਟਿਆ, ਅਕਾਲ ਗੁੜ ਜਿਹੜਾ ਹੈਗਾ ਆਪਣੇ ਘੁਲਾੜਾ ਇੱਥੇ ਲਾਇਆ ਹੇਰਾਂ ਪਿੰਡ 'ਚ। ਇਹ ਪਿੰਡ ਕਾਫੀ ਜਿਵੇਂ ਜਗਰਾਉਂ, ਸੁਧਾਰ, ਰਾਏਕੋਟ ਇਹ ਏਰੀਏ ਦੇ ਵਿਚਾਲੇ ਵਿਚਕਾਰ ਜੇ ਪੈ ਜਾਂਦਾ ਪਿੰਡ ਇਹ ਹੇਰਾਂ, ਤੇ ਇਤਿਹਾਸਕ ਨਗਰੀ ਆ। ਤੇ ਉਹਨਾਂ ਨੇ ਵਿਦੇਸ਼ ਤੋਂ ਆ ਕੇ ਵੀਰ ਨੇ, ਤੇ ਜਸਵਿੰਦਰ ਸਿੰਘ ਤੇ ਹਰਜੋਤ ਸਿੰਘ ਨੇ ਵਿਦੇਸ਼ਾਂ ਤੋਂ ਆ ਕੇ ਵਿਦੇਸ਼ਾਂ ਦੀ ਧਰਤੀ ਨੂੰ ਛੱਡ ਕੇ ਤੇ ਇਹਨਾਂ ਨੇ ਪੰਜਾਬ ਦੇ ਵਿੱਚ ਜਿਹੜਾ ਸੋਚਿਆ ਵੀ ਕਿਉਂ ਨਾ ਆਪਣੇ ਪੰਜਾਬ ਦੀ ਧਰਤੀ ਤੇ ਪਿੰਡ ਵਿੱਚ ਹੀ ਉਹ ਕੰਮ ਚਲਾਇਆ ਜਾਵੇ। ਤੇ ਉਹਨਾਂ ਨੇ ਫਿਰ ਇਹ ਜਿਹੜਾ ਘੁਲਾੜਾ ਇੱਥੇ ਚਾਲੂ ਕੀਤਾ। ਗੰਨੇ ਵੀ, ਜਿਹੜਾ ਕਮਾਦ ਜਿਹੜਾ ਉਗਾਇਆ ਜਾਂਦਾ, ਉਹ ਵੀ ਆਪਣੇ, ਉਹਦੇ ਵਿੱਚ ਕੋਈ ਰੇਹ ਸਪਰੇ ਨਹੀਂ ਪਾਈ ਜਾਂਦੀ। ਤੇ ਉਹ ਵੀ ਇਹਨਾਂ ਨੇ ਆਪਣਾ ਹੀ ਤਿਆਰ ਕੀਤਾ ਕਮਾਦ ਵੀ। ਤੇ ਇੱਥੇ ਵੀਰ ਮੌਜੂਦ ਨੇ, ਸਾਰਿਆਂ ਨਾਲ ਗੱਲਬਾਤ ਵੀ ਕਰਾਂਗੇ। ਤੁਹਾਨੂੰ ਅੰਦਰਲੇ ਜਿਹੜੇ ਅੰਦਰਲਾ ਸੀਨ ਆ ਜਿਹੜਾ ਤਿਆਰ ਹੁੰਦਾ, ਚੱਲਦਾ, ਕਿਵੇਂ ਨਿਕਲਦਾ ਸਾਰਾ, ਉਹ ਸਾਰਾ ਦਿਖਾਵਾਂਗੇ। ਪਹਿਲਾਂ ਵੀਰ ਨਾਲ ਗੱਲ ਕਰਾਂਗੇ ਤੇ ਵੀ ਉਹਨਾਂ ਨੇ ਕੀ ਸੋਚ ਕੇ ਜਿਹੜਾ ਵਿਦੇਸ਼ਾਂ ਦੀ ਧਰਤੀ, ਕਿਉਂਕਿ ਆਪੇ ਦੇਖਦੇ ਆ ਹੁਣ ਪੰਜਾਬ ਦੇ ਲੋਕ ਜਿਹੜੇ ਨੌਜਵਾਨ ਪੀੜ੍ਹੀ ਆ ਉਹ ਵਿਦੇਸ਼ਾਂ ਵੱਲ ਨੂੰ ਭੱਜ ਰਹੀ ਆ ਤੇ ਉਹਨਾਂ ਨੇ ਵਿਦੇਸ਼ਾਂ ਦੀ ਧਰਤੀ ਤੋਂ ਆ ਕੇ ਇੱਥੇ ਕੰਮ ਸਟਾਰਟ ਕੀਤਾ, ਸ਼ੁਰੂ ਕੀਤਾ। ਗੱਲਬਾਤ ਕਰਦੇ ਹਾਂ। ਹਾਂਜੀ, ਕੀ ਨਾਮ ਜੀ?
ਜਸਵਿੰਦਰ ਸਿੰਘ ਹੈ ਜੀ।
ਜਸਵਿੰਦਰ ਬਾਈ, ਵਿਦੇਸ਼ਾਂ ਦੀ ਧਰਤੀ ਤੋਂ ਆ ਕੇ ਤੁਸੀਂ ਇੱਥੇ ਜਿਹੜਾ ਆਪਾਂ ਜਿਹੜੀ ਆਪਣੇ ਇਲਾਕੇ ਨੂੰ ਵੱਡੀ ਲੋੜ ਸੀਗੀ ਘੁਲਾੜੇ ਦੀ, ਜਿਹਨੂੰ ਆਪਾਂ ਕਹਿ ਦਈਏ ਵੀ ਦੇਸੀ ਗੁੜ।
ਜੀ, ਜੀ।
ਤੇ ਉਹ ਇੱਥੇ ਸ਼ੁਰੂ ਕੀਤਾ ਤੁਸੀਂ ਵਿਦੇਸ਼ਾਂ ਤੋਂ ਆ ਕੇ। ਲੋਕ ਵਿਦੇਸ਼ਾਂ ਨੂੰ ਜਾ ਰਹੇ ਆ, ਨੌਜਵਾਨ ਜਿਹੜੀ ਪੰਜਾਬ ਦੀ ਆ ਉਹ ਵਿਦੇਸ਼ਾਂ ਨੂੰ ਜਾ ਰਹੀ ਆ, ਤੁਸੀਂ ਇੱਥੇ ਕੰਮ ਸ਼ੁਰੂ ਕੀਤਾ, ਕੀ ਕਹਿਣਾ ਚਾਹੋਗੇ, ਕੀ ਸੋਚ ਕੇ ਕੀਤਾ?
ਦੇਖੋ ਜੀ, ਗੱਲ ਹੈਗੀ ਇਹ ਵੀ ਜਿਹਦਾ ਦਾਅ ਲੱਗਦਾ ਵਿਦੇਸ਼ 'ਚ ਜ਼ਰੂਰ ਜਾਓ, ਪਰ ਗੱਲ ਐ ਆਪਣੇ ਪੰਜਾਬ 'ਚ ਕਿਸੇ ਚੀਜ਼ ਦੀ ਘਾਟ ਨਹੀਂ। ਠੀਕ ਹੈ ਨਾ? ਵਿਦੇਸ਼ਾਂ ਦੀ ਧਰਤੀ ਤੇ ਆਪਾਂ ਕਮਾਈ ਕਰੋ, ਪਿੰਡ ਨੂੰ ਆਓ।
ਦੇਖੋ, ਹੁਣ ਆਪਾਂ ਗੰਨਾ ਬੀਜਿਆ ਸੀ, ਆਪਣੇ ਏਰੀਏ 'ਚ ਘੁਲਾੜਾ ਕਿਸੇ ਪਾਸੇ ਨਹੀਂ। ਆਪਾਂ ਆਏ ਆ ਵੀ ਯਾਰ ਇੱਕ ਸੇਵਾ ਦੇ ਤੌਰ ਤੇ ਹੀ, ਇੱਕ ਮੇਨ ਚੀਜ਼ ਇਹ ਆ ਵੀ ਯਾਰ ਆਪਾਂ ਇੱਥੇ ਦੇ ਲੋਕਾਂ ਨੂੰ ਦੱਸਣਾ ਵੀ ਆਪਾਂ ਆਪ ਜੇ ਕੁਛ ਕਰੀਏ ਜ਼ਰੂਰ ਆ, ਵੀ ਆਪਣੇ ਲਈ ਹੈਗਾ ਕੁਛ। ਹੁਣ ਗੱਲ ਐ, 6-7 ਬੰਦੇ ਕੰਮ ਕਰਦੇ ਆ, ਮੈਂ ਖੁਦ ਕਰਦਾ, ਮਨ ਨੂੰ ਖੁਸ਼ੀ ਹੁੰਦੀ ਆ। ਹੁਣ 5-6 ਮਹੀਨੇ ਉੱਥੇ ਲਾ ਆਈਦੇ ਆ, ਫਿਰ 5-6 ਮਹੀਨੇ ਵੀਰੇ ਇੱਥੇ ਲਾ ਲਈਦੇ ਆ, ਠੀਕ ਆ ਨਾ। ਫਿਰ ਮੇਰੇ ਮਨ 'ਚ ਚਾਅ ਸੀਗਾ, ਮੈਂ ਕਿਹਾ ਯਾਰ ਆਪਾਂ ਕਿਉਂ ਨਾ ਡੇਅਰੀ ਫਾਰਮ ਕਰ ਨਹੀਂ ਸਕਦਾ ਵੀ ਆਪਾਂ ਕੀ ਕਰੀਏ ਇੱਥੇ। ਫਿਰ ਮੈਂ ਪਾਲ ਨੀਲਾ ਤੇ ਫਿਰ ਆਪਣੇ ਇਹਨਾਂ ਨਾਲ ਯਾਰਾਂ ਬੇਲੀਆਂ ਨਾਲ ਸਲਾਹ ਕਰਕੇ ਵੀ ਗੰਨਾ ਬੀਜੀਏ। ਗੰਨਾ ਬੀਜਿਆ ਤੇ ਫਿਰ ਯਾਰ ਹੁਣ ਮਨ 'ਚ ਚਾਅ ਸੀਗਾ ਵੀ ਕ੍ਰੈਸ਼ਰ ਲਾਈਏ ਵਧੀਆ ਆਪਾਂ। ਤੇ ਚੱਲ ਹੁਣ ਬਹੁਤ ਸੋਹਣਾ ਕੰਮ ਚੱਲਦਾ ਤੇ ਨਜ਼ਾਰੇ ਹੀ ਆ। ਦੇਖੋ, ਆਪਾਂ ਵਿਦੇਸ਼ਾਂ ਦੀ ਧਰਤੀ ਨੂੰ ਵੀ ਨਹੀਂ ਮਾੜਾ ਕਹਿ ਸਕਦੇ, ਕਿਉਂਕਿ ਆਪਣੇ ਕਰਜ਼ੇ ਮੇਰੇ ਉਹਨਾਂ ਨੇ ਹੀ ਲਾਹੇ ਆ, ਠੀਕ ਆ ਨਾ। ਤੇ ਹੁਣ ਆਪਣੇ ਮਨ ਨੂੰ ਚਾਅ ਵਾ ਵੀ ਜੇ ਆਪਣੇ ਕੋਲ ਚਾਰ ਪੈਸੇ ਹੈਗੇ ਆ ਤਾਂ ਆਪਾਂ ਪਿੰਡ ਜਾ ਕੇ ਆਪਦੇ ਮਨ ਨੂੰ ਸ਼ਾਂਤੀ 'ਚ ਰੱਖੀਏ, ਆਪਦੇ ਕੰਮ ਕਰੀਏ। ਹੁਣ 8-10 ਬੱਕਰੀਆਂ ਰੱਖੀਆਂ, ਪੰਜ ਘੋੜੀਆਂ, ਮੱਝਾਂ ਗਾਈਆਂ, ਮਨ ਖੁਸ਼ ਹੁੰਦਾ ਜਦੋਂ ਆਪਾਂ ਤੜਕੇ 4-5 ਵਜੇ ਉੱਠ ਕੇ ਆਪਣੇ ਮਾਲ ਡੰਗਰ 'ਚ ਗੇੜਾ ਕੱਢਦੇ ਆ ਤੇ ਬੰਦੇ ਆਉਂਦੇ ਆ ਕੰਮ ਕਰਨ, ਮਨ ਨੂੰ ਖੁਸ਼ੀ ਹੁੰਦੀ ਆ ਵੀ ਯਾਰ ਉੱਥੇ ਆਪਾਂ ਕਾਹਨੂੰ ਗੁਲਾਮੀ ਜਿਹੀ 'ਚ ਰਹਿਣਾ, ਆਪਾਂ ਚਾਰ ਪੈਸੇ ਹੈਗੇ ਆ, ਨਾਲੇ ਆਪਣੇ ਬੰਦੇ ਖੁਸ਼, ਨਾਲੇ ਆਪਾਂ ਖੁਸ਼, ਨਾਲੇ ਹੁਣ ਆਪਣੇ ਏਰੀਏ 'ਚ ਜਾਣ ਪਹਿਚਾਣ ਬਣਨੀ ਇੰਨੇ ਨਾਲ, ਠੀਕ ਆ ਨਾ। ਹੁਣ ਪਿੰਡਾਂ 'ਚ ਹੈਗੇ ਨੇ 20-20 ਸਾਲ ਦੇ, 30-30 ਸਾਲ ਦੇ ਗਏ, ਜਿਹਨਾਂ ਨੂੰ ਪਿੰਡ 'ਚ ਕੋਈ ਬੱਚਾ ਪਛਾਣਦਾ ਵੀ ਨਹੀਂ, ਇਹ ਕਿਹਦਾ ਵਾ ਕਿਹਦਾ ਨਹੀਂ। ਆਪਾਂ ਨੂੰ ਆਏਂ ਆ, ਆਪਾਂ ਆਪਣੇ ਏਰੀਏ 'ਚ ਪਹਿਚਾਣ ਬਣਾਈਏ। ਕੱਲਾ ਪੈਸਾ ਨਹੀਂ ਜ਼ਰੂਰੀ, ਠੀਕ ਆ, ਆਪਣੇ ਕਰਜ਼ੇ ਕੁਰਜ਼ੇ ਲਹਿ ਗਏ ਤੇ ਆਪਾਂ ਆਨੰਦ ਲਓ ਤੇ ਬਸ ਵੀ ਆਹੀ ਕਹਿਣਾ ਚਾਹੁੰਦਾ ਜੀ, ਹੋਰ ਤਾਂ।
ਬਾਈ, ਜਿਵੇਂ ਹੁਣ ਆਪਾਂ ਲਾ ਲਈਏ ਵੀ ਆਪਣੇ ਕੋਲੇ ਜੇ ਘੁਲਾੜਾ ਆਪਾਂ ਚੱਲਦਾ ਰੱਖਣਾ ਵਾ ਹਨਾ, ਲੋਕਾਂ ਦੀ ਸੇਵਾ ਨੂੰ ਸਮਰਪਿਤ ਹੋ ਗਿਆ ਹਨਾ, ਚਲੋ।
ਜੀ, ਜੀ।
ਪਰਮਾਤਮਾ ਦੀ ਕਿਰਪਾ ਤੁਹਾਡੇ ਤੇ, ਕੋਈ ਲੋਭ ਲਾਲਸਾ ਹੈ ਨਹੀਂ ਗੀ।
ਜੀ, ਜੀ, ਬਿਲਕੁਲ ਜੀ।
ਪਿੰਡ ਦੇ ਵਿੱਚ ਪਤਾ ਹੁੰਦਾ ਵੀ ਕਿਹੜਾ ਪਰਿਵਾਰ ਕਿਸ ਤਰ੍ਹਾਂ ਦਾ ਵਾ।
ਜੀ, ਜੀ।
ਤੇ ਪਰ ਜਿੱਥੇ ਤੱਕ ਆਪਾਂ ਹੁਣ ਸੋਚੀਏ ਵੀ ਤੁਸੀਂ ਜਿਹੜਾ ਗੰਨਾ ਵਾ, ਕੁਝ ਖੇਤੀ ਤੁਸੀਂ ਗੰਨੇ ਦੀ ਆਪਣੀ ਆਪ ਕੀਤੀ ਹੈ।
ਹਾਂਜੀ, 2.5 ਕਿੱਲੇ ਲਾਏ ਜੀ।
ਤੇ ਉਹਦੇ ਵਿੱਚ ਫਿਰ ਉਹ ਰੇਹਾਂ ਸਪਰੇਹਾਂ ਤੋਂ ਕਿਵੇਂ?
ਨਹੀਂ, ਨਹੀਂ ਜੀ, ਮੈਂ ਬਿਲਕੁਲ ਆਪਣਾ ਆਰਗੈਨਿਕ ਨਹੀਂ ਹੈਗਾ, ਉੱਕਰ ਨਹੀਂ ਕਹਿ ਸਕਦੇ। ਨਾਰਮਲ ਜਿਹੜੀ ਆਪਾਂ ਨੂੰ ਨਹੀਂ ਸਰਿਆ, ਉਹਨੀ ਨਾਰਮਲ ਆਪਾਂ ਨੂੰ ਸਪਰੇਅ ਕਰਨੀ ਪਈ ਆ। ਨਾਰਮਲ ਹੀ ਰੇਹ ਲਾਇਆ, ਰੇਹ ਦਾ ਨਾਮ ਮਾਤਰ ਹੀ ਲਾਇਆ, ਉਹ ਵੀ ਪਹਿਲੀ ਵਾਰੀ ਕਰਕੇ। ਅੱਗੇ ਤੋਂ ਮੈਂ ਇਹਦੇ ਲਈ ਹੋਰ ਵੀ ਮਤਲਬ ਜਿਹੜੇ ਆਪਣੇ ਕਿਲੀ ਗਾਂਧਰਾਂ ਤੋਂ ਆਪਣੇ ਰਤਿੰਦਰਪਾਲ ਵੀਰ ਹਨਾ, ਤੇ ਸਿੰਘ ਘੁਲਾੜੇ ਵਾਲੇ, ਤੇ ਉਹਨਾਂ ਨਾਲ ਮੇਰਾ ਪਿਆਰ ਆ, ਉਹਨਾਂ ਤੋਂ ਫਿਰ ਅਸਲੀ ਸੇਧ ਮੈਨੂੰ ਉਹਨਾਂ ਤੋਂ ਮਿਲੀ। ਉੱਥੇ ਉਹ ਵੀ ਆਰਗੈਨਿਕ ਖੇਤੀ ਕਰਦੇ ਆ, ਤੇ ਉੱਥੇ ਟਰੱਕ ਤੇ ਉਹਨਾਂ ਨਾਲ ਫੋਨ ਕਾਲ ਕੀਤੀ, ਫਿਰ ਕੁਛ ਮੈਨੂੰ ਉਹਨਾਂ ਦੀ ਖਿੱਚ ਜ਼ਿਆਦੇ ਸੀਗੀ ਵੀ ਯਾਰ ਮੈਂ ਵੀ ਉਹਨਾਂ ਦੀ ਰੀਸ ਕਰਾਂ। ਉਹ ਵੀ ਕੈਨੇਡਾ ਤੋਂ ਆ ਕੇ ਇੱਥੇ ਕੰਮ ਸ਼ੁਰੂ ਕੀਤਾ, ਤੇ ਕੁਛ ਮੈਨੂੰ ਉਹਨਾਂ ਦਾ ਉਤਸ਼ਾਹ ਜ਼ਿਆਦੇ ਮਿਲਿਆ ਜੀ ਇਹ ਕੰਮ 'ਚ।
ਬਾਈ, ਫਿਰ ਇਹ ਜਿਹੜਾ ਗੁੜ ਆ, ਤੇ ਗੁੜ ਕੀ ਜਿਹੜੀਆਂ ਵੱਡੀਆਂ ਫਾਰਮਾਂ ਨੇ ਉਹਨਾਂ ਨੂੰ ਜਾਂ ਮੁਹੱਈਆ ਕਰਵਾਇਆ ਜਾਊਗਾ ਜਾਂ ਜਿਹੜੇ ਲੋਕ ਇੱਥੋਂ ਕੋਈ ਵੀ ਲੈ ਸਕਦਾ?
ਹਾਂਜੀ। ਨਹੀਂ ਜੀ ਨਹੀਂ, ਆਪਾਂ ਕੀ, ਆਪਣਾ ਤਾਂ ਇੱਕ ਲੋਕ ਸੇਵਾ ਹੀ ਆ, ਆਪਾਂ ਇੱਥੇ ਪਿੰਡ 'ਚ ਹੀ ਦੇਵਾਂਗੇ। ਵੱਡੀਆਂ ਫਾਰਮਾਂ ਦਾ ਕਿੱਧਰ ਆਪਾਂ ਦੇਣਾ, ਆਪਣਾ ਇੱਥੇ ਹੀ ਪੂਰਾ ਹੋਈ ਜਾਣਾ। ਹੁਣ ਝੋਨੇ ਕਣਕ ਦੀ ਗੱਲ ਆਹ, ਕੋਈ ਦੱਸੇ ਨਾ ਦੱਸੇ, ਦੋ ਖੇਤ ਤਾਂ ਆਪਣੇ 11 ਕਿੱਲੇ ਨਿਕਲਿਆ 28 29 ਦੇ। ਇੱਕ ਖੇਤ ਮੇਰਾ 8-9 ਕਿੱਲੇ ਨਿਕਲਿਆ 23 ਦਾ। ਕੋਈ ਸੱਚ ਦੱਸਦਾ ਨਹੀਂ। ਇੰਨੇ ਮਹਿੰਗੇ ਮਾਮਲੇ ਆ। ਮੈਂ ਤਾਂ ਇੱਕ ਹੋਰ ਵੀ ਇਹ ਦਿੰਨਾ ਵਾਂ ਸਲਾਹ ਆਪਣੇ ਵਿਦੇਸ਼ਾਂ ਵਾਲੇ ਵੀਰਾਂ ਨੂੰ ਵੀ ਆਪਾਂ ਆਪਦੇ ਜ਼ਿਮੀਂਦਾਰ ਭਰਾਵਾਂ ਦਾ ਕੁਛ ਸੋਚੀਏ ਵੀ ਯਾਰ ਆਪਾਂ 70-70 ਹਜ਼ਾਰ ਮਾਮਲਾ ਨਾ ਲਈਏ। ਆਪਾਂ ਨੂੰ ਨਾਰਮਲ ਰੇਟ ਰੱਖ ਕੇ, ਜੇ ਆਪਾਂ ਨੂੰ ਰੱਬ ਪ੍ਰਮਾਤਮਾ ਨੇ ਬਾਹਰ ਪਹੁੰਚਾਇਆ ਵਾ ਤੇ ਆਪਾਂ ਇਹ ਸੋਚੀਏ ਯਾਰ ਵੀ ਆਪਾਂ ਆਪਦੇ ਭਰਾਵਾਂ ਨਾਲ ਰਲ ਮਿਲ ਕੇ ਰਹੀਏ, ਆਂਢੀ ਗੁਆਂਢੀ ਆਪਣੇ ਭਰਾ ਹੀ ਨੇ। ਵੀ ਯਾਰ ਆਪਾਂ ਨਾਰਮਲ ਰੇਟ ਰੱਖ ਕੇ ਆਪਾਂ ਮਾਮਲੇ ਤੇ ਜ਼ਮੀਨਾਂ ਦਈਏ, ਠੀਕ ਹੈ ਨਾ? ਹੁਣ ਇੱਥੇ ਕਣਕ ਵੀ ਬੀਜੀ ਆ, ਝੋਨਾ ਵੀ ਆਪਾਂ ਬੀਜਦੇ ਆ, ਸਾਰੇ ਕੰਮ ਮੈਂ ਖੁਦ ਹੀ ਕਰਦਾ ਤੇ ਇਹਦੇ 'ਚ ਇੰਨਾ ਆਨੰਦ ਆਉਂਦਾ, ਤੁਸੀਂ ਸਾਡੀ ਗੱਲ ਦੇ, ਠੀਕ ਆ, ਆਪਾਂ ਉੱਥੇ ਵੀ ਜਾਣਾ, ਇੱਥੇ ਵੀ ਰਹਿਣਾ। ਮੈਂ ਉਹ ਵਿਦੇਸ਼ ਨੂੰ ਮਾੜਾ ਨਹੀਂ ਕਹਿੰਦਾ ਜਿਹਨੇ ਮੇਰਾ ਕਰਜ਼ਾ ਲਾਹਿਆ, ਪਰ ਸੱਚ ਗੱਲ ਇਹ ਆ ਵੀ ਜਿਹੜਾ ਅਸਲੀ ਆਨੰਦ ਆ ਉਹ ਇੱਥੇ ਹੀ ਆ।
ਬਾਈ, ਫਿਰ ਤੁਹਾਨੂੰ ਜਿਹੜਾ ਹੈਗਾ ਵਾ, ਉਹ ਤਾਂ ਗੰਨਾ ਤੁਹਾਨੂੰ ਬਹੁਤ ਚਾਹੀਦਾ ਇਹ ਘੁਲਾੜਾ ਚਲਾਉਣ ਨੂੰ। ਫਿਰ ਉਹ ਗੰਨਾ ਜਿਵੇਂ ਤੁਸੀਂ ਦੱਸਦੇ ਹੋ ਵੀ 2, 2.5, 3 ਕਿੱਲੇ ਆਪਾਂ ਇੱਥੇ ਪੈਲੀ ਕੀਤੀ ਹੈ ਗੰਨੇ ਦੀ, ਤੇ ਉਸ ਤੋਂ ਬਾਅਦ ਫਿਰ ਗੰਨਾ ਕਿੱਥੋਂ ਆਊਗਾ?
ਨਹੀਂ ਜੀ, ਮੈਂ ਹੁਣ 2.5 ਕਿੱਲੇ ਹੋਰ ਬੀਜ ਲਿਆ। ਹੁਣ ਤਕਰੀਬਨ ਆਪਣੇ ਕੋਲੇ 5, 5.25 ਕਿੱਲੇ ਆਪਦਾ ਹੋ ਗਿਆ। ਤੇ ਇਹਦੇ 'ਚ ਸਿੱਖਣ ਨੂੰ ਬਹੁਤ ਕੁਛ ਆ, ਇੱਕਦਮ ਨਹੀਂ ਸਾਰਾ ਕੁਛ ਹੁੰਦਾ, ਹੌਲੀ ਹੌਲੀ ਸਿੱਖਣ ਨੂੰ ਮਿਲਦਾ। ਤੇ ਮੈਨੂੰ ਕਈ ਮਖੌਲ ਕਰਦੇ, ਕਹਿੰਦੇ ਯਾਰ ਤੂੰ ਕੀ ਕਰਨ ਲੱਗਿਆ ਇਹ? ਮੈਂ ਕਿਹਾ ਯਾਰ ਤੁਹਾਨੂੰ ਪਤਾ ਹੀ ਨਹੀਂ ਅਸਲੀ ਜ਼ਿੰਦਗੀ ਕੀ ਆ। ਕੱਲਾ ਪੈਸਾ ਨਹੀਂ, ਪੈਸਾ ਕੋਈ ਵੱਡੀ ਚੀਜ਼ ਨਹੀਂ, ਆਪਣਾ ਮਾਣ ਇੱਜ਼ਤ, ਜਿਹੜਾ ਆਪਣਾ ਭਰਾਵਾਂ ਨਾਲ ਪਿਆਰ ਆ, ਆਂਢੀਆਂ ਗੁਆਂਢੀਆਂ ਨਾਲ, ਯਾਰਾਂ ਦੋਸਤਾਂ ਨਾਲ, ਕਿੰਨਾ ਆਨੰਦ ਆ। ਤੇ ਹੁਣ ਆਪਾਂ ਇੱਥੇ ਮਾਰਨਿੰਗ ਉੱਠੀਦਾ, ਇਧਰੋਂ ਬੜੈਚਾਂ ਕੰਨੀਓਂ ਸਪੀਕਰਾਂ ਦੀ ਆਵਾਜ਼ ਆਉਂਦੀ ਐ, ਐਤਿਆਂ ਨੇ ਕੰਨੀ ਆਉਂਦੀ ਆ। ਅਸਲੀ ਜ਼ਿੰਦਗੀ ਹੀ ਇਹ ਆ, ਠੀਕ ਹੈ ਨਾ? ਤੇ ਹਾਂ, ਆਪਾਂ ਵਿਦੇਸ਼ ਜਾਂਦੇ ਆ, ਵਿਦੇਸ਼ਾਂ ਨੂੰ ਮੈਂ ਮਾੜਾ ਨਹੀਂ ਬਿਲਕੁਲ ਵੀ ਕਹਿੰਦਾ, ਜਿਹਦਾ ਦਾਅ ਲੱਗਦਾ ਜਾਓ, ਪਰ ਕਮਾਈ ਕਰਕੇ ਤੁਸੀਂ ਵਾਪਸ ਆਓ, ਬਸ ਇਹੀ ਆ ਜੀ।
ਅਖੀਰ ਦੇ ਵਿੱਚ ਜਿਹੜੀ ਨੌਜਵਾਨ ਪੀੜ੍ਹੀ ਆ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਇਹੀ ਸੁਨੇਹਾ ਜੀ।
ਬਾਹਰ ਨੂੰ ਜਿਹੜੀ ਭੱਜਦੀ ਹੈ।
ਇਹੀ ਸੁਨੇਹਾ ਵਾ, ਉੱਥੇ ਜਾ ਕੇ ਮੈਂ ਕਹਿੰਦਾ ਢਾਬਿਆਂ ਤੇ ਵੀ ਕੰਮ ਨਹੀਂ ਮਿਲਦਾ ਨਵੇਂ ਮੁੰਡਿਆਂ ਨੂੰ। ਬਹੁਤ ਸਹੀ ਗੱਲ ਮੰਨੋ, ਕੁੜੀਆਂ ਕੰਮ ਕਰਦੀਆਂ ਉੱਥੇ, ਬਜ਼ੁਰਗ, ਅਸੀਂ ਹੁਣ 16-17 ਸਾਲ ਟਰੱਕ ਚਲਾਇਆ। ਯਾਰ ਬਜ਼ੁਰਗ ਵਿਚਾਰੀਆਂ ਬੁੜੀਆਂ, ਮੈਂ ਕਹਿੰਦਾ ਇੱਥੇ ਘਰਾਂ 'ਚ ਸਰਦਾਰੀ ਕੀਤੀ, ਉਹ ਜਿਹੜੇ ਢਾਬਿਆਂ ਤੇ ਵਿਚਾਰੀਆਂ ਰੋਟੀਆਂ ਲਾਹੁੰਦੀਆਂ, ਉਹਨਾਂ ਦੀ ਮਜਬੂਰੀ ਆ। ਤੇ ਬੱਚੇ ਮਾਂ ਪਿਓ ਨੂੰ ਕਿੰਨਾ ਕੁ ਰੱਖਦੇ ਆ, ਉਹ ਆਪਾਂ ਨੂੰ ਸਭ ਨੂੰ ਪਤਾ ਹੀ ਆ। ਮੈਂ ਤਾਂ ਕਹਿੰਦਾ ਆਪਣੇ ਮਾਂ ਪਿਓ ਨੂੰ ਵੀ ਇੱਥੇ ਰੱਖੋ, ਆਪਦਾ ਖੁਸ਼ ਰਹੋ ਯਾਰ, ਵੀ ਜਿੰਨਾ ਕੁ ਆਪਣੇ ਮਾਂ ਪਿਓ ਦੀ ਕੇਅਰ ਕਰ ਸਕਦੇ ਆ ਜ਼ਰੂਰ ਕਰੋ। ਤੇ ਦੂਜੀ ਗੱਲ ਇਹ ਆ ਵੀਰੇ, ਤੁਸੀਂ ਕਿਹਾ ਸੀਗਾ ਗੰਨਾ, ਇਹ ਆਪਾਂ ਹੌਲੀ ਹੌਲੀ, ਸਿੱਖਣ ਨੂੰ ਬਹੁਤ ਕੁਛ ਹੈ ਜੀ ਇਹ 'ਚ, ਇੱਕਦਮ ਨਹੀਂ ਹਨਾ, ਹੌਲੀ ਹੌਲੀ ਸਾਰਾ ਕੁਛ ਹੀ ਫਿਰ ਵਧਾਂਗੇ ਆਪਾਂ।
ਹਾਂਜੀ ਵੀਰੇ।
ਬਹੁਤ ਬਹੁਤ ਧੰਨਵਾਦ ਜੀ, ਗੁਰੂ ਸਾਹਿਬ
thank you ਵੀਰੇ, ਆਪ ਵੀ ਵੀਰੇ, thank you ਵੀਰੇ।
ਤੁਹਾਨੂੰ ਤਰੱਕੀਆਂ ਬਖਸ਼ੇ ਗੁਰੂ ਸਾਹਿਬ ਤੇ
ਮਹਾਰਾਜ ਸਭ ਨੂੰ ਖੁਸ਼ੀ ਦੇਵੇ ਜੀ, ਚੜ੍ਹਦੀ ਕਲਾ ਰੱਖੇ। ਵਾਹਿਗੁਰੂ ਖਾਲਸਾ, ਫਤਿਹ ਜੀ।
ਕੀ ਨਾਮ ਬਾਈ?
ਮੇਰਾ ਨਾਮ ਰਿਸ਼ਪਾਲ ਸਿੰਘ ਜੀ।
ਰਛਪਾਲ ਸਿੰਘ, ਕੀ ਕਹਿਣਾ ਚਾਹੋਗੇ ਤੁਸੀਂ, ਵੀਰ ਦੇ ਨਾਲ ਸੱਜੀਆਂ ਖੱਬੀਆਂ ਬਾਹਾਂ ਬਣ ਕੇ ਖੜੇ ਹੋ? ਕਿਉਂਕਿ ਜਦੋਂ ਆਪਾਂ ਦੇਖਦੇ ਹਾਂ ਵੀ ਜਦੋਂ ਬਚਪਨ ਤੋਂ ਬੰਦਾ ਵਿਦੇਸ਼ਾਂ ਦੀ ਧਰਤੀ ਤੇ ਜਾਂਦਾ ਹੋਵੇ ਤੇ ਉਹਨੂੰ ਇੱਥੋਂ ਦਾ ਜਿਹੜਾ ਮਾਹੌਲ ਆ ਥੋੜਾ ਜਿਹਾ ਚੇਂਜ ਹੋ ਜਾਂਦਾ ਉਧਰਲੇ ਮਾਹੌਲ ਦੇ ਨਾਲ, ਵੀ ਬਾਈ ਨੇ ਨਵਾਂ ਕੰਮ ਸ਼ੁਰੂ ਕੀਤਾ ਵਾ ਘੁਲਾੜੇ ਦਾ, ਤੇ ਤੁਸੀਂ ਖੱਬੀਆਂ ਸੱਜੀਆਂ ਬਾਹਾਂ ਬਣ ਕੇ ਖੜੇ ਹੋ, ਕੀ ਕਹਿਣਾ ਚਾਹੋਗੇ, ਕੀ ਸੋਚਦੇ ਹੋ?
ਵੀਰ ਜੀ, ਸਾਡਾ ਜਸਵਿੰਦਰ ਵੀਰ ਨਾਲ ਬਹੁਤ ਚਿਰ ਤੋਂ ਪਿਆਰ, ਜਾਣੀ ਜੀ ਕਿ ਕਹਿ ਸਕਦੇ ਹਾਂ ਪੁਰਾਣਾ ਪਿਆਰ ਆ। ਜਦ ਵੀਰ ਇੱਥੇ ਇੰਡੀਆ ਦੇ ਵਿੱਚ ਖੇਤੀ ਕਰਦਾ ਸੀ, ਅਸੀਂ ਇਸ ਵੀਰ ਨਾਲ ਉਦੋਂ ਤੋਂ ਹੀ ਜੁੜੇ ਹੋਏ ਹਾਂ। ਕੋਈ ਅੱਜ ਨਵੇਂ ਨਹੀਂ ਜੁੜੇ ਵੀਰ ਦੇ ਨਾਲ। ਤੇ ਵੀਰ ਨੇ ਜਿਹੜਾ ਇੱਥੇ ਆ ਕੇ ਐਤਕੀ ਆਹ ਘੁਲਾੜੇ ਦਾ ਨਵਾਂ ਕੰਮ ਸ਼ੁਰੂ ਕਰਿਆ, ਇਹ ਵੀਰ ਜਾਣੀ ਸਾਡੇ ਇੱਕ ਦੋਸਤ ਆ ਵੀਰ ਦੇ, ਅਤਿੰਦਰਪਾਲ ਸਿੰਘ, ਉਹਨਾਂ ਦਾ ਅੰਮ੍ਰਿਤਸਰ ਰੋਡ ਤੇ ਸਿੰਘ ਘੁਲਾੜਾ ਵਾ। ਉਹ ਵੀਰ ਨੇ ਗਾਈਡ ਕੀਤਾ ਤੇ ਵੀਰ ਨੇ ਜਦੋਂ ਸਾਡੇ ਨਾਲ ਆਪਣੇ ਸਲਾਹ ਕੀਤੀ ਇਸ ਗੱਲ ਦੀ, ਤੇ ਕਹਿੰਦਾ ਵੀ ਇਦਾਂ ਕਰਕੇ ਅਤਿੰਦਰਪਾਲ ਸਿੰਘ ਵੀ ਆਪਾਂ ਨੂੰ ਘੁਲਾੜਾ ਲਾਉਣ ਨੂੰ ਕਹਿੰਦੇ ਆ, ਵੀ ਆਪਾਂ ਯਾਰ ਘੁਲਾੜੇ ਦਾ ਕੰਮ ਸ਼ੁਰੂ ਕਰੀਏ। ਅਸੀਂ ਕਿਹਾ ਵੀਰ, ਪਹਿਲਾਂ ਤਾਂ ਆਪਾਂ ਨੂੰ ਗੰਨਾ ਬੀਜਣਾ ਪਊ। ਆਪਾਂ ਤਕਰੀਬਨ ਪਿਛਲੇ ਸਾਲ 2.5 ਏਕੜ ਦੇ ਕਰੀਬ ਗੰਨਾ ਬੀਜਿਆ ਸੀਗਾ ਤੇ 2.5 ਕਿੱਲੇ ਦੇ ਕਰੀਬ ਐਤਕੀ ਨਵਾਂ ਗੰਨਾ ਹੋਰ ਬੀਜਤਾ। ਤੇ ਹੋਰ ਆਪਣਾ ਇੱਕ ਦੋਸਤ ਆ, ਸਰਦਾਰ ਅਵਤਾਰ ਸਿੰਘ ਸੇਖੂਪੁਰਾ, ਉਹ ਵੀ ਅਗਲੇ ਸਾਲ ਤਕਰੀਬਨ ਗੰਨੇ ਦੀ ਹੋਰ ਬਿਜਾਈ ਕਰੂਗਾ ਤੇ ਉਹ ਵੀ ਵੀਰ ਦਾ ਖਾਸ ਮਿੱਤਰ ਆ। ਤੇ ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਆ ਬਸ ਵੀ ਜਿਵੇਂ ਲਾ ਲਓ ਗੰਨੇ ਦਾ ਕੋਈ ਸਾਨੂੰ ਪ੍ਰੋਬਲਮ ਨਹੀਂ ਆਉਣੀ ਹੈਗੀ, ਕਿਉਂਕਿ ਇਹ ਦੋਸਤ ਮਿੱਤਰ ਨਾਲ ਜਦੋਂ ਖੜਦੇ ਆ ਤਾਂ ਕੋਈ ਪ੍ਰੋਬਲਮ ਨਹੀਂ ਆਉਂਦੀ ਹੈਗੀ, ਸਾਰੀਆਂ ਪ੍ਰੋਬਲਮਾਂ ਹੱਲ ਹੋ ਜਾਂਦੀਆਂ ਨੇ। ਤੇ ਮੈਂ ਤਾਂ ਇਹੀ ਕਹੂੰਗਾ ਵੀ ਜਸਵਿੰਦਰ ਵੀਰ ਨੇ ਜਿਹੜੀ ਇਹ ਸੋਚ ਰੱਖੀ ਆ, ਬਹੁਤ ਵਧੀਆ ਸੋਚ ਆ। ਬਾਕੀ ਜਿਹੜਾ ਗੁੜ ਆ ਬਿਲਕੁਲ ਵਧੀਆ ਕੁਆਲਿਟੀ ਦੇ ਵਿੱਚ ਮਿਲੂਗਾ ਆਪਣੇ ਇਲਾਕੇ ਨੂੰ, ਆਪਣੇ ਨੇੜੇ ਤੇੜੇ ਦੇ ਪਿੰਡਾਂ ਨੂੰ, ਤੇ ਇਸ ਚੀਜ਼ ਦੇ ਨਾਲ ਆਪਣੇ ਜਿਹੜੀਆਂ ਬਿਮਾਰੀਆਂ ਨੇ, ਬਿਮਾਰੀਆਂ ਤੋਂ ਵੀ ਕੁਛ ਰਾਹਤ ਮਿਲੂਗੀ।
ਹਾਂ, ਜਿਹੜੀ ਚਿੱਟੀਆਂ, ਮਤਲਬ ਕਿ ਜਿਹੜੀ ਕੈਮੀਕਲ, ਜੇ ਮਤਲਬ ਖੰਡ ਲਾ ਲਈਏ, ਜਾਣੀ ਡਾਕਟਰ ਜਿਹੜੀ ਚਿੱਟੀਆਂ ਚੀਜ਼ਾਂ ਬੰਦ ਕਰਾਉਂਦੇ ਨੇ, ਹੁਣ ਰੁਝਾਨ ਜਿਹੜਾ ਲੋਕਾਂ ਦਾ ਗੁੜ ਵੱਲ ਨੂੰ ਵਧ ਗਿਆ।
ਹਾਂਜੀ, ਹਾਂਜੀ, ਇਹ ਤਾਂ ਦੇਖੋ ਜੀ, ਆਪਾਂ ਜਿਵੇਂ ਪਹਿਲੇ ਸਮੇਂ ਦੇ ਵਿੱਚ ਗੁੜ ਦੀਆਂ ਚਾਹਾਂ ਪੀਂਦੇ ਸੀ ਤਕਰੀਬਨ ਆਪਣੇ ਦਾਦੇ ਪੜਦਾਦੇ, ਤੇ ਉਦੋਂ ਕੋਈ ਬਿਮਾਰੀ ਨਹੀਂ ਸੀ। ਜਦ ਦੀ ਆਪਣੇ ਘਰਾਂ ਦੇ ਵਿੱਚ ਖੰਡ ਵੜ ਗਈ ਵੀਰ ਜੀ, ਸ਼ੂਗਰ ਤੇ ਹੋਰ ਪਤਾ ਨਹੀਂ ਕਿੰਨੀਆਂ ਕੁ ਬਿਮਾਰੀਆਂ ਨੇ ਜਿਹੜੀਆਂ ਖੰਡ ਤੋਂ, ਕਿਉਂਕਿ ਖੰਡ ਕੈਮੀਕਲ ਦੇ ਨਾਲ ਸਾਫ਼ ਕਰਦੇ ਆ। ਆਪਾਂ ਨੂੰ ਦੁਕਾਨਦਾਰ ਕਹਿੰਦੇ ਜੀ ਆਪਾਂ ਡਬਲ ਫਿਲਟਰ ਵਾਲੀ ਖੰਡ ਚਾਹੀਦੀ ਆ, ਆਪਾਂ ਕਹਿੰਦੇ ਯਾਰ ਸਾਨੂੰ ਸਫਾਈ ਚਾਹੀਦੀ ਆ, ਖੰਡ ਚਿੱਟੀ ਚਾਹੀਦੀ ਆ, ਸਾਫ਼ ਚਾਹੀਦੀ ਆ। ਉਹ ਡਬਲ ਫਿਲਟਰ ਵਾਲੀ ਜਿਹੜੀ ਖੰਡ ਆ, ਆਪਣੇ ਸਰੀਰ ਨੂੰ ਇੰਨਾ ਕੁ ਨੁਕਸਾਨ ਕਰਦੀ ਆ ਕਿ ਦੱਸ ਹੀ ਨਹੀਂ ਸਕਦੇ। ਜੇਕਰ ਆਪਾਂ ਆਪਣੇ ਘਰ ਦਾ ਗੁੜ ਤਿਆਰ ਕਰਕੇ ਆਪਾਂ ਥੋੜਾ ਬਹੁਤ ਆਪਦਾ ਕਮਾਦ ਬੀਜੀਏ, ਕਿੱਲਾ 2 ਕਿੱਲੇ ਜਿੰਨੇ ਵੀ ਆਪਾਂ ਲਾ ਸਕਦੇ ਆ ਲਾਈਏ, ਤੇ ਆਪਣੇ ਘਰੇ ਜਿਹੜਾ ਵਰਤੋਂ ਵਾਲਾ ਗੁੜ ਆ, ਆਪਾਂ ਘਰੇ ਆਪਣਾ ਤਿਆਰ ਕਰਕੇ ਉਹਨੂੰ ਘਰਾਂ ਦੇ ਵਿੱਚ ਵਰਤੀਏ, ਚਾਹ ਲਈ ਵਰਤੀਏ, ਤੇ ਆਪਣੇ ਜਿਵੇਂ ਲਾ ਲਾ ਡੰਗਰ ਪਸ਼ੂਆਂ ਨੂੰ ਵੀ ਆਪਾਂ ਦੇ ਸਕਦੇ ਆ ਵੀਰ, ਤੇ ਖਾਣ ਲਈ ਆਪਾਂ ਰੋਟੀ ਖਾਣ ਤੋਂ ਬਾਅਦ ਵੀ ਆਪਾਂ ਇਹਨੂੰ ਯੂਜ਼ ਕਰ ਸਕਦੇ ਹਾਂ, ਹਨਾ। ਤੇ ਆਪਾਂ ਜਿਹੜੀਆਂ ਇਹ ਆਪਣੀਆਂ ਬਿਮਾਰੀਆਂ ਨੇ, ਇਹਨਾਂ ਤੋਂ ਆਪਾਂ
ਇਹਦਾ ਫਾਇਦਾ ਹੀ ਆ, ਨੁਕਸਾਨ ਨਹੀਂ ਕੋਈ ਇਹਦਾ।
ਹਾਂਜੀ, ਹਾਂਜੀ।
ਹੋਰ ਬਾਈ, ਜਿਵੇਂ ਹੁਣ ਮੰਨ ਲਈਏ ਵੀ ਇਹ ਜਿਹੜੇ ਨੇੜੇ ਨੇੜੇ ਪਿੰਡਾਂ ਵਾਲੇ ਆਪਣੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਵੀ ਇੱਥੋਂ ਗੁੜ ਲਿਜਾਣ ਲਈ?
ਵੀਰ ਜੀ ਦੇਖੋ, ਮੇਰਾ ਤਾਂ ਸਾਰੇ ਪੂਰੇ ਨੇੜੇ ਤੇੜੇ ਆਪਣਾ ਜਿਹੜਾ ਸੁਧਾਰ ਬਲਾਕ ਆ, ਤਕਰੀਬਨ ਰਾਏਕੋਟ ਏਰੀਆ ਆਪਣੇ ਨਾਲ ਲੱਗਦਾ ਤੇ ਜਗਰਾਉਂ ਲੱਗਦਾ, ਵੀ ਸਾਰੇ ਇਲਾਕੇ ਦੇ ਵੀਰਾਂ ਨੂੰ ਬੇਨਤੀ ਆ ਕਿ ਇੱਕ ਵਾਰੀ ਸਾਡੇ ਘੁਲਾੜੇ ਤੇ ਆ ਕੇ ਤੁਸੀਂ ਗੁੜ ਲਿਜਾ ਕੇ ਜ਼ਰੂਰ ਵਰਤੋ ਤੇ ਚਾਹ ਬਣਾ ਕੇ ਦੇਖੋ। ਤੇ ਕਿਉਂਕਿ ਜਿੱਦਾਂ ਦਾ ਅਸੀਂ ਘੁਲਾੜਾ ਸ਼ੁਰੂ ਕੀਤਾ ਵੀਰ, ਅਸੀਂ ਤਾਂ ਇਹੀ ਗੁੜ ਦੀ ਚਾਹ ਬਣਾ ਕੇ ਪੀਂਦੇ ਹਾਂ। ਸਾਨੂੰ ਤਾਂ ਕੋਈ ਜਾਣੀ ਕੋਈ ਮਹਿਸੂਸ ਨਹੀਂ ਹੋਇਆ ਵੀ ਕੋਈ ਇਹ ਘਟੀਆ ਚੀਜ਼ ਆ, ਬਹੁਤ ਵਧੀਆ ਵਾ। ਤੇ ਮੈਂ ਤਾਂ ਇਹੀ ਕਹੂੰਗਾ ਵੀ ਇੱਕ ਵਾਰੀ ਸਾਡੇ ਘੁਲਾੜੇ ਤੇ ਵਿਜ਼ਿਟ ਕਰੋ, ਆ ਕੇ ਗੁੜ ਲੈਣ ਦੀ ਕਿਰਪਾਲਤਾ ਕਰੋ, ਤਾਂ ਕਿ ਤੁਹਾਨੂੰ ਵੀ ਪਤਾ ਲੱਗ ਸਕੇ ਵੀ ਕੁਆਲਿਟੀ ਦੇ ਵਿੱਚ ਕੀ ਹੈ, ਕੀ ਨਹੀਂ ਹੈ।
ਸਫਾਈ ਨੂੰ ਦੇਖਦੇ ਹੋਏ ਆਪਾਂ ਜਿਹੜੇ ਅੰਦਰਲੇ ਉਹ ਸੀਨ ਆ, ਉਹ ਵੀ ਆਪਣੇ ਸੰਗਤਾਂ ਨੂੰ ਦਿਖਾ ਦਈਏ ਵੀ ਇੱਥੇ ਸਫਾਈ ਨੂੰ ਲੈ ਕੇ ਵੀ ਕਿਵੇਂ ਆ।
ਹਾਂਜੀ, ਸਫਾਈ ਦਾ ਵੀਰ ਜੀ ਤੁਸੀਂ ਦੇਖ ਹੀ ਰਹੇ ਹੋ, ਕਿਉਂਕਿ ਚਾਰ ਚੁਫੇਰੇ ਜਾਲੀ ਨਾਲ ਕਵਰ ਕੀਤਾ ਹੋਇਆ, ਕੋਈ ਮੱਛਰ ਮੱਖੀ ਤੋਂ, ਤੇ ਬਾਕੀ ਗੇਟ ਆ ਜਿਹੜੇ ਲਾਏ ਹੋਏ ਆ ਪ੍ਰੋਪਰ। ਅੰਦਰ ਸਿਰਫ ਆਪਣੇ ਕਾਰੀਗਰ ਜੋ ਕੰਮ ਕਰਦੇ ਆ ਉਹੀ ਆ। ਤੇ ਅਸੀਂ ਜਿਹੜਾ ਕੋਈ ਬਾਹਰੋਂ ਵੀ ਵੀਰ ਆਉਂਦਾ, ਉਹਨੂੰ ਸਾਡੀ ਇਹ ਰਿਕੁਐਸਟ ਆ ਕਿ ਬਾਹਰੋਂ ਦੇਖੋ, ਕਿਉਂਕਿ ਜਾਲੀ ਦੇ ਵਿੱਚ ਦੀ ਸਾਰਾ ਕੁਝ ਦੀਂਹਦਾ ਵਾ। ਤੁਸੀਂ ਜਾਲੀ ਦੇ ਵਿੱਚ ਦੀ ਖੜ ਕੇ ਦੇਖ ਕੇ ਉਹ ਦੇਖ ਸਕਦੇ ਹੋ ਵੀ ਕਿੱਦਾਂ ਦੀ ਕੁਆਲਿਟੀ ਆ। ਤੇ ਪਲੀਜ਼ ਸਾਡੀ ਇਹ ਰਿਕੁਐਸਟ ਆ ਵੀ ਅੰਦਰ ਜਾਣ ਤੋਂ ਥੋੜਾ ਜਿਹਾ ਗੁਰੇਜ਼ ਕੀਤਾ ਜਾਵੇ, ਕਿਉਂਕਿ ਆਪਾਂ ਇਹ ਚੀਜ਼ ਨੂੰ ਆਪਾਂ ਖਾਣੇ ਦੇ ਤੌਰ ਤੇ ਵਰਤਣਾ। ਵੀ ਇਹ ਸਫਾਈ ਤਾਂ ਹੀ ਰਹਿ ਸਕਦੀ ਹੈ ਜੇ ਆਪਾਂ ਉਹਦੇ ਵੀ ਫਾਲਤੂ ਆਪਾਂ ਐਂਟਰੀ ਨਾ ਕਰੀਏ। ਤੇ ਜੋ ਗੁੜ ਲੈਣਾ ਵਾ ਹਨਾ, ਆਪਣੇ ਮੂਹਰੇ ਕਮਰਾ ਬਣਾਇਆ ਹੋਇਆ ਵਾ, ਅਸੀਂ ਹਜੇ ਆਪਣਾ ਕੰਮ ਚੱਲਦਾ, ਅਸੀਂ ਮੂਹਰੇ ਹੀ ਰੱਖਿਆ ਕਰਾਂਗੇ ਤੇ ਉੱਥੋਂ ਹੀ ਗੁੜ ਲੈਣ ਦੀ ਕਿਰਪਾਲਤਾ ਕਰਨੀ ਜੀ।
ਬਹੁਤ ਬਹੁਤ ਧੰਨਵਾਦ। ਅੰਦਰਲੇ ਹਾਲਾਤ ਆਪਾਂ ਕੇਰਾਂ ਦਿਖਾ ਦਈਏ।
ਹਾਂਜੀ, ਜ਼ਰੂਰ ਜੀ, ਬਿਲਕੁਲ।
ਹਾਂਜੀ ਬਾਈ, ਦੱਸ ਦਿਓ।
ਹਾਂਜੀ ਬਾਈ ਜੀ, ਆਪਾਂ ਪਹਿਲਾਂ ਦੇਖਿਆ ਹੀ ਉਧਰ, ਆਪਾਂ ਜਿੱਥੇ ਖੜ ਕੇ ਆਪਾਂ ਸ਼ਾਟ ਲਿਆ ਵਾ, ਉਧਰਲੇ ਪਾਸੇ ਆਪਣਾ ਕ੍ਰੈਸ਼ਰ ਚੱਲਦਾ ਜੀ। ਉੱਥੋਂ ਕ੍ਰੈਸ਼ਰ ਤੋਂ ਆਪਣੇ ਮੂਹਰੇ ਕੁੰਡ ਬਣਾਈ ਆ ਜੀ, ਕੁੰਡ ਤੇ ਵੀ ਪ੍ਰੋਪਰ ਜਾਲੀ ਰੱਖੀ ਹੋਈ ਆ। ਜਾਲੀ ਤੋਂ ਆਪਣਾ ਜਿਹੜਾ ਰਸ ਆ ਗੰਨੇ ਦਾ, ਉਹ ਫਿਲਟਰ ਹੋ ਕੇ ਇਸ ਪਾਈਪ ਰਾਹੀਂ ਪਹਿਲਾਂ ਜੀ 1 ਨੰਬਰ ਇੱਧਰ ਜੋ ਹੈਗਾ ਕੜਾਹਾ, ਇਹਦੇ ਵਿੱਚ ਆਉਂਦਾ। ਇਹਦੇ ਵਿੱਚ ਆਪਣੇ ਥੋੜਾ ਬਹੁਤ ਮੈਲ ਕੱਟੀ ਜਾਂਦੀ ਆ, ਹਨਾ ਜੀ। ਉਸ ਤੋਂ ਬਾਅਦ ਇਹ 2 ਨੰਬਰ ਕੜਾਹੇ 'ਚ ਆ ਕੇ ਫੇਰ ਪ੍ਰੋਪਰ ਜਿਹੜੀ ਮੈਲ ਦੀ ਕਟਾਈ ਆ, ਆਪਾਂ ਉਹ ਜਿਹੜੀ ਆਹ ਭਿੰਡੀ ਦਾ ਪਾਣੀ ਆ, ਭਿੰਡੀ ਦੇ ਪਾਣੀ ਨਾਲ ਪ੍ਰੋਪਰ ਉਹਦੀ ਮੈਲ ਕੱਟਦੇ ਆ। ਤੇ ਮੈਲ ਕੱਟਣ ਤੋਂ ਬਾਅਦ ਫੇਰ ਜੀ 3 ਨੰਬਰ ਕੜਾਹੇ 'ਚ ਜਾ ਕੇ ਆਪਣਾ ਗੁੜ ਬਣਦਾ ਇਸ ਕੜਾਹੇ ਦੇ ਵਿੱਚ। ਇਹ ਕੜਾਹਿਆਂ ਨੂੰ ਤਕਰੀਬਨ ਹਰ ਰੋਜ਼ ਪੂਰਾ ਪ੍ਰੋਪਰ ਸਫਾਈ ਕਰਕੇ ਫੇਰ ਕੰਮ ਸ਼ੁਰੂ ਕਰੀਦਾ। ਉਸ ਤੋਂ ਬਾਅਦ ਜਦੋਂ ਇੱਧਰ ਗੁੜ ਤਿਆਰ ਹੋ ਕੇ ਫੇਰ ਆਪਣੇ ਇੱਧਰ ਆ ਜਾਂਦਾ ਜੀ। ਫੇਰ ਇੱਥੇ ਆ ਕੇ ਗੁੜ ਠੰਡਾ ਹੋਣ ਤੋਂ ਬਾਅਦ ਇਹਨੂੰ ਆਪਣੇ ਇੱਧਰ ਸਾਈਡ ਤੇ ਕਰਕੇ ਇਹਦੀਆਂ ਜੋ ਪੇਸੀਆਂ ਨੇ ਉਹ ਬਣਾਈਆਂ ਜਾਂਦੀਆਂ ਜੀ।
ਇਹ ਪੇਸੀਆਂ ਬਣਾਉਣ ਤੋਂ ਬਾਅਦ ਆਪਣੇ ਜੋ ਕਰੇਟ ਆ ਜੀ, ਉਹ ਅਖਬਾਰ ਲੱਗੇ ਹੋਏ ਆ ਤੇ ਉਹ ਕਰੇਟਾਂ ਦੇ ਵਿੱਚ ਪਾ ਕੇ ਬਾਹਰ ਰੱਖੇ ਜਾਂਦੇ ਢੱਕ ਕੇ। ਰਾਤ ਨੂੰ ਆਪਣੇ ਉੱਤੇ ਉਹ ਦੇਣ ਲਈ ਹੈਗਾ ਆਪਣੇ ਕਾਗਜ਼ ਦਾ ਲਿਫਾਫਾ, ਮੋਮੀ ਕਾਗਜ਼। ਤੇ ਜਾਣੀ ਸਫਾਈ ਦਾ ਵੀਰ ਜੀ ਬਹੁਤ ਪ੍ਰਬੰਧ ਰੱਖਿਆ ਹੋਇਆ ਵਾ, ਕੋਈ ਇਹੋ ਜਿਹੀ ਗੱਲ ਨਹੀਂ ਵੀ ਸਫਾਈ ਨਹੀਂ ਹੋਊ।
ਧੰਨਵਾਦ ਜੀ। ਸੋ ਜਿਹੜੇ ਨੇੜੇ ਏਰੀਏ ਦੇ ਜਿਵੇਂ ਰਾਏਕੋਟ, ਸੁਧਾਰ, ਜਗਰਾਉਂ ਇਲਾਕੇ ਦੀ ਜਿਹੜੀ ਪਿੰਡਾਂ ਦੀ ਸੰਗਤ ਹੈ, ਸੋ ਉਹਨਾਂ ਨੂੰ ਜਿੱਥੇ ਪ੍ਰਬੰਧਕਾਂ ਵੱਲੋਂ ਜਿਹੜੇ ਉਹਨਾਂ ਵੱਲੋਂ ਵੀ ਹੱਥ ਜੋੜ ਕੇ ਬੇਨਤੀ ਹੈ ਵੀ ਇੱਕ ਵਾਰੀ ਮੌਕਾ ਜ਼ਰੂਰ ਦਿਓ ਤੇ ਇੱਥੋਂ ਇੱਕ ਵਾਰੀ ਗੁੜ ਲਿਜਾਓ ਤੇ ਇੱਕ ਵਾਰੀ ਜਦੋਂ ਲਿਜਾਓਗੇ ਤੁਹਾਨੂੰ ਆਪ ਹੀ ਪਤਾ ਲੱਗ ਜਾਊਗਾ ਤੇ ਜ਼ਰੂਰ ਇੱਕ ਵਾਰੀ ਸੇਵਾ ਦਾ ਮੌਕਾ ਦਿਓ। ਬਹੁਤ ਬਹੁਤ ਧੰਨਵਾਦ ਜੀ। ਬਾਈ, ਆਪਣੇ ਪਿੰਡ ਦੇ ਵਿੱਚ ਘਲਾੜਾ ਲਾਇਆ ਵੀਰ ਨੇ, ਤੇ ਕੀ ਕਹਿਣਾ ਚਾਹੋਗੇ, ਆਪਣੇ ਪਿੰਡਾਂ ਨੂੰ ਫਾਇਦਾ ਹੋਊਗਾ?
ਮੈਂ ਸਰਦਾਰ ਤੇਜਵਿੰਦਰ ਸਿੰਘ ਪਿੰਡ ਹੇਰਾਂ ਤੋਂ ਬੋਲ ਰਿਹਾ ਤੇ ਸਾਨੂੰ ਇਹ ਘਲਾੜੇ ਦੀ ਬਹੁਤ ਜ਼ਰੂਰਤ ਸੀ। ਅਸੀਂ ਆਮ ਪਹਿਲਾਂ ਦੁਆਬੇ ਦੇ ਵਿੱਚ ਜਾਂਦੇ ਸੀ, ਉੱਥੇ ਬਹੁਤ ਘਲਾੜੇ ਲੱਗੇ ਹੁੰਦੇ ਸੀ ਤੇ ਜੋ ਸਾਡੇ ਪਿੰਡ ਹੇਰਾਂ ਅਕਾਲ ਗੁੜ ਘਲਾੜਾ ਲੱਗਿਆ ਤੇ ਸਾਨੂੰ ਇਹਦਾ ਬਹੁਤ ਨੇੜੇ ਤੇੜੇ ਦੇ ਪਿੰਡਾਂ ਨੂੰ ਬਹੁਤ ਫਾਇਦਾ। ਸਾਨੂੰ ਜਿਹੜਾ ਗੁੜ ਆ ਦੇਸੀ ਵਧੀਆ ਗੁੜ ਸਾਨੂੰ ਹੁਣ ਮਿਲ ਸਕੇਗਾ ਤੇ ਅੱਗੇ ਜਦੋਂ ਬਾਹਰੋਂ ਲੈਂਦੇ ਸੀ ਗੁੜ ਵਧੀਆ ਨਹੀਂ ਸੀ ਮਿਲਦਾ। ਤੇ ਸਾਨੂੰ ਇਸਦਾ ਸਾਨੂੰ ਇਕੱਲੇ ਪਿੰਡ ਨੂੰ ਨਹੀਂ, ਨੇੜੇ ਤੇੜੇ ਦੇ ਪਿੰਡ ਤਲਵੰਡੀ, ਰਾਜਾਣਾ, ਐਤੀਆਣਾ, ਸੁਧਾਰ ਤੱਕ ਸਾਨੂੰ ਇਹ ਸਾਰੇ ਲੋਕ ਇੱਥੋਂ ਗੁੜ ਲੈ ਕੇ ਆਪਦਾ ਜਿਹੜਾ ਫਾਇਦਾ ਉਠਾ ਸਕਦੇ ਨੇ ਤੇ ਵਧੀਆ ਗੁੜ ਸਾਰਿਆਂ ਨੂੰ ਮਿਲੂਗਾ।
ਇਹ ਨੇੜੇ ਦੇ ਤੇੜੇ ਦੇ ਲੋਕਾਂ ਨੂੰ ਸਾਰਿਆਂ ਨੂੰ ਇੱਥੇ ਆ ਕੇ ਇੱਕ ਵਾਰੀ ਜ਼ਰੂਰ ਮੌਕਾ ਦੇਣਾ ਚਾਹੀਦਾ ਵੀ ਇੱਥੋਂ ਚੰਗੀ ਚੀਜ਼ ਮਿਲਦੀ ਆ ਤਾਂ ਵੀ ਜ਼ਰੂਰ ਇੱਥੋਂ ਖਰੀਦਣੀ ਚਾਹੀਦੀ ਆ।
ਮੈਂ ਸਾਰਿਆਂ ਨੂੰ ਨੇੜੇ ਤੇੜੇ ਦੇ ਪਿੰਡਾਂ ਨੂੰ ਜਿਹੜੇ ਵੀ ਹੈ ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਕਰਦਾ ਤੇ ਇਹ ਜਿਹੜਾ ਪਰਿਵਾਰ ਹੈ ਤੇ ਇਹ ਵਧੀਆ ਸਾਰੇ ਇਮਾਨਦਾਰੀ ਨਾਲ ਹੀ ਪਹਿਲਾਂ ਤੋਂ ਕੰਮ ਕਰਦੇ ਆ ਰਹੇ ਨੇ ਤੇ ਹੁਣ ਵੀ ਇਹ ਸਾਰਾ ਇਮਾਨਦਾਰੀ ਨਾਲ ਤੇ ਲੋਕਾਂ ਦੀ ਆਪਣੇ ਸਿਹਤ ਨੂੰ ਦੇਖਦੇ ਹੋਏ ਤੇ ਵਧੀਆ ਗੁੜ ਬਣਾਉਣਗੇ ਤੇ ਇਹ ਸਮੇਂ ਦੇ ਅਨੁਸਾਰ ਲੋੜ ਸੀ ਜਿਹੜੀ ਤੇ ਸਾਰਿਆਂ ਨੂੰ ਇਹਨਾਂ ਨੂੰ ਆ ਕੇ ਗੁੜ ਖਰੀਦਣਾ ਚਾਹੀਦਾ ਤੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਇੱਕ ਵਾਰ ਜ਼ਰੂਰ ਆ ਕੇ ਦੇਖਣਾ।